ਗਏ ਨੇ ਆਪਣੀ ਫਰਿਆਦ ਲੈ ਕੇ, ਆਪਣਾ ਦੁੱਖ ਲੈ ਕੇ, ਚਾਹੇ ਕਿਸੇ ਦੀ ਕੁੜੀ ਦਾ ਮਸਲਾ, ਚਾਹੇ ਕਿਸੇ ਦੇ ਪੈਸੇ ਦੱਬੀ ਬੈਠਾ ਕੋਈ, ਚਾਹੇ ਕੋਈ ਹੋਰ ਮਸਲੇ ਨੇ, ਮੈਂ ਤਾਂ ਫਿਰ ਵੀ ਖੜਦਾ ਰਿਹਾ। ਮੈਂ ਕੋਈ ਐਮ ਐਲ ਏ ਸੀ, ਨਾ ਮੈਂ ਐਮ ਪੀ ਸੀ, ਨਾ ਮੈਂ ਕੋਈ ਸਰਕਾਰ ਸੀ, ਹਾਲਾਂਕਿ ਸਰਕਾਰ ਮੇਰੇ ਉਲਟ ਸੀ, ਪਰ ਮੈਂ ਤਾਂ ਜਦੋਂ ਕੋਈ ਬੰਦਾ ਗਿਆ, ਪੰਜਾਬ ਦੀਆਂ ਸੈਂਕੜੇ ਕੁੜੀਆਂ ਜਿਹੜੀਆਂ ਘਰਾਂ 'ਚ ਵਸਾਤੀਆਂ ਹੋਣੀਆਂ, ਜਿਹੜੀਆਂ ਉਹ ਪੰਜ ਸਾਲ ਦੀ, ਕੋਈ ਚਾਰ ਸਾਲ ਦੀ ਘਰਾਂ 'ਚ ਬੈਠੀ ਸੀ। ਲੱਖਾਂ ਰੁਪਈਆ ਲੁਟੇਰੇ ਡਾਕਟਰਾਂ ਤੋਂ ਵਾਪਸ ਕਰਾਇਆ, ਡਾਕਟਰਾਂ ਨੇ ਪਰਚੇ ਵੀ ਕਰਾਏ ਆ। ਕਿਸਾਨੀ ਮੋਰਚੇ 'ਚ ਵੀ ਲੜਿਆ, ਉਦੋਂ ਵੀ ਪਰਚੇ ਹੋਏ, ਦਿੱਲੀ ਪੁਲਿਸ ਵੱਲੋਂ ਇਨਾਮ ਵੀ ਰਿਹਾ ਸਿਰ ਤੇ, ਹੁਣ ਵੀ ਮੋਰਚੇ 'ਚ ਲੜੇ ਆ। ਹੋਰ ਵੀ ਮਜ਼ਦੂਰਾਂ ਦੀ ਜਿਹੜੀ ਮੈਂ ਗੱਲ ਕਰਦਾ ਵੀ ਜਿਹੜੇ ਸਾਡੇ ਪੰਜਾਬ ਦੇ ਵਿੱਚ ਜਿਹੜਾ ਵੀ ਕੰਮ ਹੈ ਜਾਂ ਰੁਜ਼ਗਾਰ ਹੈ, ਨੌਕਰੀ ਹੈ, ਉਹ ਪੰਜਾਬੀਆਂ ਨੂੰ ਮਿਲਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਜਿਹੜੇ ਪ੍ਰਵਾਸੀ ਲੋਕ ਇੱਥੇ ਯੂਪੀ ਬਿਹਾਰ ਤੋਂ ਆ ਕੇ ਪੰਜਾਬ ਦੇ ਉੱਤੇ ਕਾਬਜ਼ ਹੋ ਰਹੇ ਨੇ, ਸਾਡਾ ਸਾਰਾ ਜਿਹੜਾ ਗਰੀਬਾਂ ਦਾ ਰੁਜ਼ਗਾਰ ਹੈ, ਕੰਮ ਹੈ, ਉਹ ਲਗਾਤਾਰ ਖੋਹ ਲਿਆ। ਇੱਥੇ ਸ਼ਾਇਦ ਤੁਸੀਂ ਦੇਖਿਓ ਹੋਣਾ, ਆਪਣੇ ਮਹਾਰਾਜ ਦੇ ਸੂਏ ਤੇ ਬੈਠੇ ਸੀਗੇ, ਪਸ਼ੂ ਬੰਨੀ ਬੈਠੇ ਸੀਗੇ, ਸਾਲ ਡੇਢ।